ਕੈਨੇਡਾ ਸਰਕਾਰ ਵੱਲੋਂ ਤਾਜ਼ਾ ਜਾਣਕਾਰੀ ਵਿੱਚ ਦੱਸਿਆ ਗਿਆ ਹੈ ਕਿ ਹੁਣ ਟੈਂਪਰੇਰੀ ਫੋਰਨ ਵਰਕਰਸ ਦੀਆਂ ਫਾਈਲਾਂ ਕੁਝ ਸਮੇਂ ਲਈ ਪ੍ਰੋਸੈਸ ਨਹੀਂ ਕੀਤੀਆਂ ਜਾਣਗੀਆਂ। ਇਸ ਬਾਰੇ ਅੱਗੇ ਤੁਹਾਨੂੰ ਦੱਸਦੇ ਹਾਂ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ ਲੇਟੈਸਟ ਇਮੀਗ੍ਰੇਸ਼ਨ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। ਕੈਨੇਡਾ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ labour market impact assessment applications ਹੁਣ ਜਿਹੜੀਆਂ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਰਾਹੀਂ ਲਈਆਂ ਜਾਂਦੀਆਂ ਸੀ, ਉਹ ਹੁਣ ਉਹਨਾਂ ਕੈਂਡੀਡੇਟਸ ਦੀਆਂ ਲੈਣੀਆਂ ਬੰਦ ਕਰ ਦਿੱਤੀਆਂ ਜਾਣਗੀਆਂ ਮੌਂਟਰੀਅਲ ਵਿੱਚ, ਜਿਹੜੇ ਕੈਂਡੀਡੇਟਸ ਦੀ ਤਨਖਾਹ ਲੋ ਵੇਜ ਸਟਰੀਮ ਦੇ ਅੰਡਰ ਆਉਂਦੀ ਹੈ। ਮਤਲਬ ਜੇ ਤੁਸੀਂ ਐਲਐਮਆਈ ਲੈਂਦੇ ਹੋ, ਲੈ ਕੇ ਤੁਸੀਂ ਅਪਲਾਈ ਕਰਦੇ ਹੋ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਅਧੀਨ, ਤਾਂ ਤੁਹਾਡੀ ਐਪਲੀਕੇਸ਼ਨ ਤਾਂ ਪ੍ਰੋਸੈਸ ਹੋਵੇਗੀ ਜੇ ਤੁਹਾਡੀ ਪ੍ਰਤੀ ਘੰਟਾ ਤਨਖਾਹ ਸਤਾਈ ਡਾਲਰ ਸੰਤਾਲੀ ਸੈਂਟ ਤੋਂ ਉੱਤੇ ਹੈ। ਜੇ ਇਸ ਤੋਂ ਘੱਟ ਤੁਹਾਨੂੰ ਵੇਜ ਦਿੱਤੀ ਜਾ ਰਹੀ ਹੈ ਐਲਐਮਆਈ ਦੇ ਵਿੱਚ, ਤਾਂ ਤੁਹਾਡੀ ਐਪਲੀਕੇਸ਼ਨ ਛੇ ਮਹੀਨਿਆਂ ਤੱਕ ਹਲੇ ਪ੍ਰੋਸੈਸ ਨਹੀਂ ਹੋਵੇਗੀ, ਕਿਉਂਕਿ ਕਿਊਬਿਕ ਵੱਲੋਂ ਦੱਸਿਆ ਗਿਆ ਹੈ ਕਿ ਤਿੰਨ ਸਤੰਬਰ ਤੋਂ ਉਹ ਫਾਈਲਾਂ ਪ੍ਰੋਸੈਸ ਨਹੀਂ ਹੋਣਗੀਆਂ ਜਿਨ੍ਹਾਂ ਦੀ ਤਨਖਾਹ ਘੱਟ ਹੈ। ਇਸ ਲਈ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਵੀ ਦੱਸਿਆ ਗਿਆ ਹੈ ਕਿ ਕਿਊਬਿਕ ਦੇ ਵਿੱਚ ਪਿਛਲੇ ਦੋ ਸਾਲਾਂ ਦੇ ਵਿੱਚ ਤਿੰਨ ਲੱਖ ਤੋਂ ਛੇ ਹਜ਼ਾਰ ਦੇ ਵਿਚਾਲੇ ਟੈਂਪਰੇਰੀ ਇਮੀਗ੍ਰੈਂਟਸ ਆਏ ਹਨ, ਜੋ ਕਿ ਕਿਊਬਿਕ ਸਰਕਾਰ ਦੇ ਮੁਤਾਬਕ ਬਹੁਤ ਜ਼ਿਆਦਾ ਹਨ, ਜਿਸ ਨਾਲ ਕੈਨੇਡੀਅਨਸ ਨੂੰ ਜੌਬ ਮਿਲਣੀ ਮੁਸ਼ਕਲ ਹੋ ਰਹੀ ਹੈ। ਇਸ ਲਈ ਕਿਊਬਿਕ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਕੁਝ ਸਮੇਂ ਲਈ ਟੈਂਪਰੇਰੀ ਫੋਰਨ ਵਰਕਰਸ ਦੀਆਂ ਐਪਲੀਕੇਸ਼ਨਾਂ ਪ੍ਰੋਸੈਸ ਕਰਨੀਆਂ ਬੰਦ ਕਰ ਦਿੱਤੀਆਂ ਜਾਣਗੀਆਂ ਹਨ ਜਿਹੜੇ ਕਿ ਘੱਟ ਤਨਖਾਹ ਨਾਲ ਅਪਲਾਈ ਕਰ ਰਹੇ ਹਨ, ਤਾਂ ਕਿ ਜਿਹੜੇ ਕੈਨੇਡੀਅਨਸ ਨੇ ਜਾਂ ਫਿਰ ਟੈਂਪਰੇਰੀ ਫੋਰਨ ਵਰਕਰ ਜਿਹੜੇ ਕਿਊਬਿਕ ਦੇ ਵਿੱਚ ਮੌਜੂਦ ਹਨ, ਉਹਨਾਂ ਨੂੰ ਜੌਬਸ ਮਿਲ ਸਕਣ। ਪਹਿਲਾਂ ਉਹਨਾਂ ਨੂੰ ਕੰਮ ਮਿਲੇ ਤਾਂ ਨਵੀਆਂ ਐਪਲੀਕੇਸ਼ਨਾਂ ਪ੍ਰੋਸੈਸ ਕੀਤੀਆਂ ਜਾਣਗੀਆਂ। ਪਰ ਜੇ ਤੁਹਾਡੀ ਐਲਐਮਆਈ ਦੇ ਵਿੱਚ ਮੈਂਸ਼ਨ ਕੀਤਾ ਗਿਆ ਹੈ ਕਿ ਤੁਹਾਨੂੰ ਇਕਵੰਜਾ ਹਜ਼ਾਰ ਪੇ ਕੀਤਾ ਜਾਊਗਾ ਸਾਲ ਦਾ, ਤਾਂ ਤੁਹਾਡੀ ਐਪਲੀਕੇਸ਼ਨ ਪ੍ਰੋਸੈਸਿੰਗ ਤੇ ਪੌਜ਼ ਨਹੀਂ ਲਗਾਇਆ ਜਾਵੇਗਾ, ਤੁਹਾਡੀ ਪ੍ਰੋਸੈਸ ਕੀਤੀ ਜਾਵੇਗੀ, ਜੇ ਤੁਹਾਡੀ job education, health care sector ਜਾਂ ਫੂਡ ਪ੍ਰੋਸੈਸਿੰਗ ਜਾਂ ਫਿਰ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਹੈ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟ ਦੇਖਣ ਲਈ ਤੁਸੀਂ ਦੇਖਦੇ ਰਹੋ latestimmigration news dot com। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਦੇਖਣ ਲਈ ਤੁਸੀਂ ਅੱਜ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।